ਇਸੇ ਤਰ੍ਹਾਂ ਦੀ ਸ਼ਬਦਾਵਲੀ ਉਹਨੇ ਵਰਤੀ ਜਿਸ ਤਰ੍ਹਾਂ ਦੀ ਹੁਣ SHO ਨੇ ਵਰਤੀ ਆ। ਇਹ ਕੁਰਸੀ ਤੋਂ ਇਨਸਾਫ ਮੰਗਿਆ ਏ ਵੀ ਦੱਸ ਇਹ ਵਾਪਰੀ ਆ ਗੱਲ ਤੇ ਕਿਉਂ ਵਾਪਰੀ ਆ, ਦੱਸ ਕੀ ਗੱਲ ਹੈ। ਪੁੱਛਿਆ ਗਿਆ ਸਿਰਫ SHO ਨੂੰ, ਕੋਈ ਉਹਨੂੰ ਮਾੜੀ ਸ਼ਬਦਾਵਲੀ ਨਹੀਂ ਬੋਲੀ।
ਹਾਂਜੀ ਮਨਾਵਾ ਸਾਹਿਬ, ਅੱਜ ਜਿਹੜਾ ਧਰਨਾ ਦਿੱਤਾ ਗਿਆ ਤੁਹਾਡੇ ਵੱਲੋਂ ਨਾਲ ਸਹਿਯੋਗ ਕੀਤਾ ਗਿਆ ਵਾ, ਕੀ ਮਾਮਲਾ ਕੀ ਸੀ ਇਹ?
ਹਾਂਜੀ ਹਾਂਜੀ। ਮਾਮਲਾ ਵੇਖੋ ਕਿ ਸਾਡੇ ਕਾਮਰੇਡ ਦਰਬਾਰਾ ਸਿੰਘ ਜੀ ਵਲਟੋਹਾ, ਜੋ ਕਿ ਬੜੇ ਵਧੀਆ ਕਿਸਾਨ ਆਗੂ ਨੇ, ਸਾਡੇ ਨਾਲ ਨਸ਼ੇ ਦੇ ਵਿਰੁੱਧ ਵੀ ਉਹਨਾਂ ਬੜਾ ਸਾਥ ਦਿੱਤਾ ਹੈ। ਅੱਜ ਉਹਨਾਂ ਦੇ ਦਰਮਿਆਨ ਔਰ SHO Valtoha ਉਹਨਾਂ ਦੇ ਵਿਚਕਾਰ ਜਿਹੜੀ ਆ ਤਲਖੀ ਹੋ ਗਈ ਔਰ ਉਹਦੇ ਕਰਕੇ ਸਾਨੂੰ ਮਜਬੂਰਨ ਧਰਨਾ ਲਾਉਣਾ ਪਿਆ ਕਿ ਜੇ ਸਾਡੇ ਨਾਲ ਮੋਹਤਬਾਰਾਂ ਦੇ ਨਾਲ ਥਾਣੇ ਦੇ ਵਿੱਚ ਇਹੋ ਜਿਹਾ ਵਰਤਾਓ ਕੀਤਾ ਜਾਊਗਾ, ਫਿਰ ਆਮ ਪਬਲਿਕ ਨੂੰ ਇਨਸਾਫ ਕਿੱਥੋਂ ਮਿਲੂਗਾ? ਇਸ ਕਰਕੇ ਅਸੀਂ ਇੱਥੇ ਧਰਨਾ ਦਿੱਤਾ ਔਰ ਪੁਲਿਸ ਨੇ ਆਪਣੀ ਜਿਹੜੀ ਆ SHO ਸਾਹਿਬ ਉਹਨਾਂ ਆਪਣੀ ਗਲਤੀ ਮੰਨੀ ਕਿ ਜਿਹੜੀ ਮਿਸ ਅੰਡਰਸਟੈਂਡਿੰਗ ਹੋ ਗਈ ਆ, ਅੱਗੇ ਤੋਂ ਅਸੀਂ ਇੱਦਾਂ ਨਹੀਂ ਹੋਏਗਾ, ਅੱਗੇ ਤੋਂ ਤੁਹਾਡਾ ਜਿਹੜਾ ਬਣਦਾ ਮਾਨ ਸਨਮਾਨ ਵੀ ਦਿੱਤਾ ਜਾਊਗਾ ਔਰ ਤੁਹਾਡਾ ਸਹਿਯੋਗ ਵੀ ਕੀਤਾ ਜਾਊਗਾ ਔਰ ਤੁਹਾਡੇ ਤੋਂ ਸਹਿਯੋਗ ਲਿਆ ਵੀ ਜਾਊਗਾ। ਔਰ ਫਿਰ ਸਾਨੂੰ ਜਿਹੜਾ ਅਸੀਂ ਧਰਨਾ ਉੱਥੇ ਚੁੱਕ ਲਿਆ।
ਕਾਮਰੇਡ ਜੀ, ਇਹ ਜਿਹੜਾ ਧਰਨਾ ਦਿੱਤਾ ਗਿਆ ਕਿਸ ਮਕਸਦ ਨੂੰ ਲੈ ਕੇ ਦਿੱਤਾ ਗਿਆ ਜੀ?
ਅੱਜ ਇੱਥੇ ਵੇਖੋ ਜੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਆ ਸਰਦਾਰ ਦਰਬਾਰਾ ਸਿੰਘ ਵਲਟੋਹਾ, ਇਹ ਕਿਸੇ ਕੇਸ ਦੇ ਸੰਬੰਧ ਵਿੱਚ ਥਾਣਾ ਵਲਟੋਹਾ SHO ਸਾਹਿਬ ਨੂੰ ਮਿਲਣ ਆਏ ਸੀ।
ਹਾਂਜੀ,
ਉੱਥੇ ਗੱਲਬਾਤ ਕਰਦਿਆਂ ਚਲੋ ਮਾਹੌਲ ਥੋੜ੍ਹਾ ਤਲਖੀ ਵਾਲਾ ਹੋ ਗਿਆ ਤੇ SHO ਸਾਹਿਬ ਵੱਲੋਂ ਜਿਹੜਾ ਹੈਗਾ ਬਹੁਤ ਗਲਤ ਇਹਨਾਂ ਨੂੰ ਬੋਲਿਆ ਗਿਆ ਕਿ ਇੱਥੇ ਵੀ ਤੁਹਾਡਾ ਕੰਮ ਨਹੀਂ ਇੱਥੇ ਥਾਣੇ ਆਉਂਦਾ, ਜਾਂ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੋ ਜਾਂ ਹਵਾਲਾਤ ਵਿੱਚ ਦੇ ਦਿਓ। ਇਹੋ ਜਿਹਾ ਜਿਹੜਾ ਮਿਸਬਿਹੇਵ ਇਹਨਾਂ ਆਗੂਆਂ ਨਾਲ ਕੋਈ ਚਾਰ ਪੰਜ ਸਾਥੀ ਹੋਰ ਵੀ ਮੋਤਬਰ ਪਿੰਡ ਦੇ ਆਏ ਸੀ, ਉਹਨਾਂ ਕੀਤਾ ਗਿਆ। ਉਹਦੇ ਵਿਰੋਧ ਦੇ ਵਿੱਚ ਸਿਰ ਹੈਗਾ ਆ ਯੂਨੀਅਨ ਵੱਲੋਂ, ਪਿੰਡ ਵੱਲੋਂ ਜਾਂ ਲਾਗੇ ਬੰਨੇ ਸਾਰੇ ਸਹਿਯੋਗੀਆਂ ਦੀ ਮਦਦ ਨਾਲ ਥਾਣੇ ਮੂਹਰੇ ਇੱਕ ਧਰਨਾ ਲਗਾਇਆ ਗਿਆ, ਤਾਂ ਜੋ ਅੱਗੇ ਤੋਂ ਵੀ ਜਿਹੜਾ ਕੋਈ ਵੀ ਇੱਥੇ ਥਾਣੇ ਆਵੇ, ਆਮ ਲੋਕਾਂ ਨੇ ਆਉਣਾ ਇੱਥੇ ਆਪਦੇ ਕੰਮਾਂ ਨੂੰ, ਇਹਨਾਂ ਮੋਹਤਬਰਾਂ ਜਾਂ ਆਗੂਆਂ ਨੂੰ ਨਾਲ ਲੈ ਕੇ ਆਉਣਾ, ਤਾਂ ਕਿ ਇਹਨਾਂ ਨਾਲ ਕੋਈ ਜੇ ਆਗੂਆਂ ਨਾਲ ਦੁਰਵਿਵਹਾਰ ਹੋਊਗਾ ਤੇ ਆਮ ਬੰਦੇ ਦੀ ਇੱਥੇ ਬਿਲਕੁਲ ਕੋਈ ਸੁਣਵਾਈ ਨਹੀਂ ਹੋਊਗੀ, ਕਿਉਂਕਿ ਅਜੇ ਆਗੂਆਂ ਨਾਲ ਦੁਰਵਿਵਹਾਰ ਇੱਦਾਂ ਦਾ ਰਹੇਗਾ।
ਕੀ ਵਿਸ਼ਵਾਸ ਦਵਾਇਆ ਗਿਆ SHO ਸਾਹਿਬ?
SHO ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਹਰ ਆਗੂ ਦੀ ਜਾਂ ਕੋਈ ਆਮ ਬੰਦਾ ਵੀ ਆਉਂਦਾ ਉਹਦੀ ਪੂਰੀ ਸੁਣਵਾਈ ਹੋਏਗੀ। ਕਿਸੇ ਨਾਲ ਇਹੋ ਜਿਹਾ ਮਿਸਬਿਹੇਵ, ਚਲੋ ਹੀਟ ਆਫ the moment ਜਿਹੜਾ ਕੋਈ ਹੋ ਗਿਆ, ਇੱਧਰੋਂ ਹੋ ਗਿਆ ਜਾਂ ਉੱਧਰੋਂ, ਉਹ ਸੌਟ ਆਊਟ ਕਰ ਲਿਆ ਗਿਆ ਆਪਸੀ ਸਹਿਮਤੀ ਨਾਲ ਵੀ ਚਲੋ ਗਿਲਾ ਸ਼ਿਕਵਾ ਜਿਹੜਾ ਵੀ ਕੋਈ ਦੂਰ ਕਰ ਲਿਆ ਗਿਆ ਤੇ ਅੱਗੇ ਤੋਂ ਕੋਈ ਵੀ ਇਹੋ ਜਿਹੀ ਜਿਹੜੀ ਘਟਨਾ ਉਹ ਨਹੀਂ ਆਏਗੀ। ਹਰ ਆਉਣ ਜਾਣ ਵਾਲੇ ਆਗੂ ਨੂੰ ਪੂਰਾ ਮਾਨ ਸਨਮਾਨ ਮਿਲੇਗਾ।
Subscribe to One India channel and never miss an update.